ਪੰਜਾਬ ਦੀ ਰਾਜਧਾਨੀ ਦਾ ਮਸਲਾ ਤਾਂ ਬਹੁਤ ਵੱਡਾ ਹੈ। ਇਹ ਤਾਂ ਸਾਰੀਆਂ ਸਿਆਸੀ ਪਾਰਟੀਆਂ ਦੀ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਸ ਪਹਿਲੂ ਤੇ ਲੜਾਈ ਲੜਨ। ਇੱਕ ਪਾਸੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ ਇਸ ਮਸਲੇ ਤੇ ਬਿਆਨਬਾਜ਼ੀ ਰਾਹੀਂ, ਚਿੱਠੀ ਪੱਤਰ ਰਾਹੀਂ, ਰਾਜਪਾਲ ਤੱਕ ਪਹੁੰਚ ਅਪਰੋਚ ਰਾਹੀਂ ਆਪਣੀ ਹਾਜ਼ਰੀ ਲਵਾਈ ਹੈ, ਪਰ ਧਰਾਤਲ ਦੀ ਲੜਾਈ ਅਜੇ ਵਿੱਢਣ ਦੀ ਕੋਸ਼ਿਸ਼ ਵੀ ਕਿਸੇ ਪਾਰਟੀ ਵੱਲੋਂ ਨਹੀਂ ਕੀਤੀ ਗਈ। ਪਰ ਇਹ ਸਭ ਦੇ ਦਰਮਿਆਨ ਪੰਜਾਬ ਦੇ ਰਾਜਪਾਲ ਦਾ ਇੱਕ ਸਮਾਗਮ ਦੇ ਦੌਰਾਨ ਬਿਆਨ, ਇੱਕ ਯੂਨੀਵਰਸਿਟੀ ਦੇ ਸਮਾਗਮ ਦੇ ਵਿੱਚ ਮੀਡੀਆ ਨੂੰ ਜਾਂ ਉੱਥੇ ਆਪਣੇ ਹਵਾਲੇ ਨਾਲ ਇਹ ਗੱਲ ਕਹਿਣੀ ਕਿ ਠੀਕ ਹੈ ਜੀ, ਮਾਮਲਾ ਤਾਂ ਲੰਮੇ ਸਮੇਂ ਤੋਂ ਪੈਂਡਿੰਗ ਪਿਆ ਹੈ, ਹਰਿਆਣਾ ਦੀ ਮੰਗ ਤੇ ਵਾਲੀ ਫਾਈਲ ਤਾਂ ਪੈਂਡਿੰਗ ਪਈ ਹੈ, ਹੈਂ ਅਜੇ ਅਜਿਹਾ ਕੋਈ ਫੈਸਲਾ ਨਹੀਂਗਾ ਕਿ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਲਈ ਚੰਡੀਗੜ੍ਹ 'ਚ ਥਾਂ ਦਿੱਤੀ ਜਾਂਦੀ ਆ। ਚੰਡੀਗੜ੍ਹ 'ਚ ਹਰਿਆਣੇ ਦੀ ਵਿਧਾਨ ਸਭਾ ਦੇ ਲਈ ਕੋਈ ਜ਼ਮੀਨ ਅਲਾਟ ਨਹੀਂ ਕੀਤੀ। ਇਹ ਰਾਜਪਾਲ ਦਾ ਬਿਆਨ ਕੀ ਇਸ ਮਾਮਲੇ ਨੂੰ ਖਤਮ ਸਮਝ ਲਈਏ ਜੀ ਫਿਰ? ਕੀ ਪੰਜਾਬ ਦੀ ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਦਲ ਤੋਂ ਹੁੰਦੇ ਹੋਇਆਂ ਬਾਕੀ ਰਾਜਨੀਤਿਕ ਦਲਾਂ ਨੇ ਔਰ ਸਿੱਧ ਧਿਰਾਂ ਨੇ ਮੰਨ ਲਿਆ ਕਿ ਰਾਜਪਾਲ ਸਾਹਿਬ ਦਾ ਬਿਆਨ ਆ ਗਿਆ ਜੀ, ਮਾਮਲਾ ਖਤਮ ਹੈ? ਜਨਾਬ, ਮਾਮਲਾ ਖਤਮ ਤਾਂ ਹੁੰਦਾ ਜੇ ਪੰਜਾਬ ਦੇ ਰਾਜਪਾਲ ਸਪਸ਼ਟ ਲਫ਼ਜ਼ਾਂ 'ਚ ਇਹ ਕਹਿੰਦੇ ਕਿ ਚੰਡੀਗੜ੍ਹ 'ਚੋਂ ਹਰਿਆਣੇ ਨੂੰ ਵੱਖਰੀ ਜ਼ਮੀਨ ਨਹੀਂ ਦਿੱਤੀ ਜਾਏਗੀ। ਜੇ ਰਾਜਪਾਲ ਜੀ ਇਹ ਕਹਿੰਦੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਹਰਿਆਣਾ ਇੱਥੇ ਟੈਂਪਰੇਰੀ ਹੈ, ਇਸ ਲਈ ਇੱਥੋਂ ਵੱਖਰੀ ਜ਼ਮੀਨ ਦਾ ਕੋਈ ਮਤਲਬ ਹੀ ਨਹੀਂਗਾ, ਇਹ ਨਹੀਂ ਮਿਲੇਗੀ। ਉਹਨਾਂ ਨੇ ਜ਼ਮੀਨ ਦੇਣ ਤੋਂ ਇਨਕਾਰ ਨਹੀਂ ਕੀਤਾ, ਉਹਨਾਂ ਨੇ ਚੰਡੀਗੜ੍ਹ ਨੂੰ ਪੰਜਾਬ ਦਾ ਨਹੀਂ ਦੱਸਿਆ। ਇਹਦਾ ਮਤਲਬ ਰਾਜਪਾਲ ਕਿਹਦਾ ਲਾਇਆ, ਕਿਹਦੇ ਇਸ਼ਾਰੇ ਤੇ ਕੰਮ ਕਰਦਾ, ਕਿਹਦੇ ਲਈ ਕੰਮ ਕਰਦਾ, ਇਹ ਸਵਾਲ ਹੋਰ ਵੱਡਾ ਹੋ ਗਿਆ। ਚਲੋ ਪਹਿਲਾਂ ਰਾਜਪਾਲ ਸਾਹਿਬ ਦੀ ਟਿੱਪਣੀ ਤੇ ਗੌਰ ਕਰੋ। ਚੰਡੀਗੜ੍ਹ 'ਚ ਹਰਿਆਣਾ ਵਿਧਾਨ ਸਭਾ ਲਈ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਜਾਵੇਗੀ, ਰਾਜਪਾਲ ਜੀ। ਹਰਿਆਣਾ ਸਰਕਾਰ ਨੂੰ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਦੇ ਲਈ ਨਵੀਂ ਇਮਾਰਤ ਉਸਾਰਨ ਦੇ ਲਈ ਜ਼ਮੀਨ ਅਲਾਟ ਕੀਤੇ ਜਾਣ ਨੂੰ ਲੈ ਕੇ ਕੇਂਦਰ ਦੇ ਖਿਲਾਫ ਵੱਖ-ਵੱਖ ਸਿਆਸੀ ਜਥੇਬੰਦੀਆਂ ਵੱਲੋਂ ਕੀਤੇ ਜਾ ਰਹੇ ਜ਼ੋਰਦਾਰ ਵਿਰੋਧ ਦੇ ਦਰਮਿਆਨ, ਇਹ ਵੀ ਜ਼ੋਰਦਾਰ ਲੱਗਦਾ ਹੈ ਰਿਪੋਰਟਾਂ ਦੇ ਵਿੱਚ ਕਿ ਹਾਂ ਜਿਹੜਾ ਇਹ ਚਿੱਠੀ ਪੱਤਰ ਦਿੱਤੀ ਹੈ, ਹੈਂ ਪੰਜਾਬ ਦੇ ਰਾਜਪਾਲ gulabchandkatariya ਨੇ ਕਿਹਾ ਕਿ ਜੀ ਇਸ ਮੰਤਵ ਲਈ ਹਾਲੇ ਤੱਕ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਗਈ, ਕੋਈ ਜ਼ਮੀਨ ਅਲਾਟ ਨਹੀਂ ਕੀਤੀ ਗਈ। ਕਟਾਰੀਆ ਨੇ ਇਹ ਪ੍ਰਗਟਾਵਾ ਇੱਕ ਸਮਾਗਮ ਦੇ ਦੌਰਾਨ ਕੀਤਾ। ਉਹਨਾਂ ਕਿਹਾ ਕਿ ਹਰਿਆਣਾ ਦਾ ਜਿਹੜਾ ਇੱਕ ਮੰਗ ਹੈ, ਇੱਕ ਯੋਜਨਾ ਹੈ, ਹੈ ਨਾ, ਇੱਕ ਇਹ ਜਿਹਾ ਪਾਇਆ ਹੋਇਆ ਮਤਾ ਹੈ, ਉਹ ਅਪੀਲ ਦਲੀਲ ਕਹਿੰਦੇ ਲੰਮੇ ਸਮੇਂ ਤੋਂ ਪੈਂਡਿੰਗ ਪਈ ਹੈ, ਪਰ ਜਦੋਂ ਤੱਕ ਇਸ ਮਸਲੇ ਤੇ ਕੋਈ ਫੈਸਲਾ ਨਹੀਂ ਲਿਆ ਜਾਂਦਾ ਉਦੋਂ ਤੱਕ ਕੁਝ ਵੀ ਨਹੀਂ ਕਿਹਾ ਜਾ ਸਕਦਾ। ਅੱਛਾ, ਉਦੋਂ ਤੱਕ ਨਹੀਂ ਕੁਝ ਕਹਿ ਸਕਦੇ ਜਦੋਂ ਤੱਕ ਫੈਸਲਾ ਨਹੀਂ ਲਿਆ ਜਾਂਦਾ। ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਪ੍ਰਸ਼ਾਸਕ ਕਟਾਰੀਆ ਦਾ ਇਹ ਬਿਆਨ ਅਜਿਹੇ ਸਮੇਂ ਮਹੱਤਵਪੂਰਨ ਹੋ ਗਿਆ ਜਦੋਂ ਪੰਜਾਬ ਦੇ ਸੱਤਾਧਾਰੀ ਧਿਰ ਸਣੇ ਬਾਕੀ ਦਲਾਂ ਨੇ ਇਸ ਮਸਲੇ ਤੇ ਰੋਸ ਪ੍ਰਗਟਾਇਆ।
ਚੰਡੀਗੜ੍ਹ ਦੇ ਪ੍ਰਸ਼ਾਸਕ gulabchandkatariya ਜੀ ਬਾਅਦ ਚੋਂ ਨੇ, ਪਹਿਲਾਂ ਉਹ ਪੰਜਾਬ ਦੇ ਰਾਜਪਾਲ ਨੇ ਔਰ ਹਰਿਆਣੇ ਦੀ ਇਹ ਮੰਗ ਚੰਡੀਗੜ੍ਹ ਦੇ ਪ੍ਰਸ਼ਾਸਕ ਹੋਣ ਦੇ ਨਾਤੇ, ਪੰਜਾਬ ਦੇ ਰਾਜਪਾਲ ਹੋਣ ਦੇ ਨਾਤੇ ਹੀ ਉਹਨਾਂ ਕੋਲ ਆਈ ਹੈ। ਉਹਨਾਂ ਨੇ ਆਪਣੇ ਗਵਰਨਰ ਨੂੰ ਨਹੀਂ ਮੰਗ ਦਿੱਤੀ, ਕਿਉਂਕਿ ਹਰਿਆਣੇ ਦਾ ਗਵਰਨਰ ਹਰਿਆਣੇ ਦਾ ਗਵਰਨਰ ਹੈ, ਪਰ ਪੰਜਾਬ ਦਾ ਗਵਰਨਰ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਹੈ। ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਜੀ, ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਪੰਜਾਬ ਸੂਬੇ ਦੀ ਨੁਮਾਇੰਦਗੀ ਕਰਦੇ ਹੋ ਬਤੌਰ ਰਾਜਪਾਲ। ਉਸ ਨਾਤੇ ਤੁਹਾਡਾ ਕੀ ਬਿਆਨ ਹੈ? ਉਸ ਨਾਤੇ ਤੁਹਾਡਾ ਕੀ ਕਹਿਣਾ ਹੈ ਕਿ ਚੰਡੀਗੜ੍ਹ ਜਿਸ ਜ਼ਮੀਨ ਤੇ ਬਣਿਆ, ਜਿਸ ਸੂਬੇ ਦੀ ਜ਼ਮੀਨ ਤੇ ਬਣਿਆ, ਉਸ ਹਵਾਲੇ ਨਾਲ ਤੁਸੀਂ ਇਹਦੇ ਤੇ ਕਿਵੇਂ ਕਹੋਗੇ ਕਿ ਹਾਂ ਅਜੇ ਕੋਈ ਫੈਸਲਾ ਨਹੀਂ ਹੋਇਆ ਜੀ, ਫੈਸਲਾ ਲੈਣ ਤੋਂ ਬਾਅਦ ਦੱਸਾਂਗੇ? ਇਹਦਾ ਮਤਲਬ ਕੋਈ ਫੈਸਲਾ ਕਰੋਗੇ ਤੁਸੀਂ? ਤੁਹਾਡਾ ਇੱਕ ਨੁਕਾਤੀ ਫੈਸਲਾ ਜੇ ਆਉਂਦਾ ਫਿਰ ਤਾਂ ਮੰਨਦੇ ਕਿ ਮਾਮਲਾ ਖਤਮ ਹੈ। ਤੁਸੀਂ ਇਹ ਨਹੀਂ ਕਿਹਾ ਕਿ ਚੰਡੀਗੜ੍ਹ 'ਚ ਵੱਖਰੀ ਵਿਧਾਨ ਸਭਾ ਹਰਿਆਣੇ ਦੀ ਨਹੀਂ ਬਣ ਸਕਦੀ, ਤੁਸੀਂ ਨਹੀਂ ਕਿਹਾ ਕਿ ਹਰਿਆਣੇ ਨੂੰ ਜ਼ਮੀਨ ਨਹੀਂ ਦਿੱਤੀ ਜਾਏਗੀ, ਤੁਸੀਂ ਇਹ ਵੀ ਨਹੀਂ ਕਿਹਾ। ਤੁਸੀਂ ਕਿਹਾ ਕਿ ਅਜੇ ਮਾਮਲਾ ਪੈਂਡਿੰਗ ਹੈ, ਅਜੇ ਜ਼ਮੀਨ ਨਹੀਂ ਦਿੱਤੀ ਗਈ, ਜਦੋਂ ਤੱਕ ਦਿੱਤੀ ਜਾਵੇਗੀ। ਠੀਕ ਹੈ, ਪੰਜਾਬ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ, ਹਰਜੋਤ ਬੈਂਸ ਜੀ ਇੱਕ ਵਫਦ ਲੈ ਕੇ ਜਾਂਦੇ ਨੇ, ਰਾਜਪਾਲ ਜੀ ਨੂੰ ਮੰਗ ਪੱਤਰ ਦੇ ਆਉਂਦੇ ਨੇ, ਹੈ ਨਾ। ਪੰਜਾਬ ਦੀ ਸੱਤਾਧਾਰੀ ਧਿਰ ਦੇ ਮੈਂਬਰ ਪਾਰਲੀਮੈਂਟ ਹੈ ਮਾਲਵਿੰਦਰ ਕੰਗ ਹੋਰੀ ਇੱਕ ਚਿੱਠੀ ਗ੍ਰਹਿ ਮੰਤਰੀ ਦੇ ਨਾਮ ਲਿਖ ਦਿੰਦੇ ਨੇ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਜੀ ਇੱਕ ਚਿੱਠੀ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਲਿਖ ਦਿੰਦੇ ਨੇ ਇਸ ਮਸਲੇ ਤੇ। ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਬਿਆਨ ਆ ਜਾਂਦਾ ਹੈ। ਅਕਾਲੀ ਦਲ ਇਸ ਮਸਲੇ ਤੇ ਮੀਟਿੰਗ ਕਰਕੇ ਪ੍ਰੈਸ ਕਾਨਫਰੰਸ ਕਰ ਦਿੰਦਾ ਹੈ। ਤੇ ਉਧਰ ਇਸੇ ਪਹਿਲੂ ਤੇ ਭਾਜਪਾ ਦੇ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਜੇ ਵੀ ਪ੍ਰਧਾਨ ਚੱਲੇ ਆ ਰਹੇ ਸੁਨੀਲ ਜਾਖੜ ਵੀ ਇਹ ਕਹਿੰਦੇ ਨੇ ਕਿ ਜੀ ਇਹ ਇਹ ਭਾਵਨਾ ਦਾ ਮਸਲਾ ਹੈ, ਇਹ ਪੰਜਾਬ ਦੀਆਂ ਭਾਵਨਾਵਾਂ ਨੇ, ਤੁਸੀਂ ਇੱਦਾਂ ਨਹੀਂ ਕਰ ਸਕਦੇ। ਉਹ ਵੀ ਆਪਣੀ ਹਾਜ਼ਰੀ ਲਵਾ ਲੈਂਦੇ ਨੇ। ਤੇ ਇਸੇ ਦੇ ਦਰਮਿਆਨ ਸੁਧਾਰ ਲਹਿਰ ਵਾਲੇ ਕਹਿੰਦੇ ਚੰਦੂਮਾਜਰਾ ਜੀ ਕਿ ਅਸੀਂ ਵੀ ਜਾਵਾਂਗੇ ਸਾਰੇ ਸਬੂਤ ਤੱਥ ਲੈ ਕੇ ਰਾਜਪਾਲ ਕੋਲ। ਚਲੋ ਭਾਜਪਾ ਦੀ ਜਾਖੜ ਵਾਲੀ ਕਤਾਰ ਦੇ ਵਿੱਚ ਮਨੋਰੰਜਨ ਕਾਲੀਆ ਵੀ ਸਾਹਮਣੇ ਆਉਂਦੇ ਨੇ, ਉਹ ਵੀ ਚਿੱਠੀ ਰਾਜਪਾਲ ਦੇ ਨਾਂ ਲਿਖ ਦਿੰਦੇ ਨੇ। ਸੋ ਇਹ ਚਿੱਠੀ, ਇਹ ਮੰਗ ਪੱਤਰ, ਇਹ ਸਬੂਤ ਹੈ, ਇਹ ਆਪ ਜਾ ਕੇ ਮੰਗ ਪੱਤਰ ਦੇ ਕੇ ਕੀ ਇਹ ਮਸਲਾ ਇਹਨਾਂ ਨਾਲ ਨਿਬੜ ਜਾਏਗਾ ਜਨਾਬ? ਜਿਵੇਂ ਕੇਂਦਰ ਸਰਕਾਰ ਚੜ੍ਹੀ ਆਉਂਦੀ ਹੈ, ਜਿਵੇਂ ਕੇਂਦਰ ਸਰਕਾਰ ਇੱਕ ਨੁਕਾਤੀ ਕੇਂਦਰੀਕਰਨ ਵਾਲੇ ਫਾਰਮੂਲੇ ਤੇ ਚੱਲ ਰਹੀ ਹੈ, ਪੰਜਾਬ ਯੂਨੀਵਰਸਿਟੀ ਤੋਂ ਲੈ ਕੇ ਚੰਡੀਗੜ੍ਹ 'ਚ ਪੰਜਾਬੀ ਭਾਸ਼ਾ ਤੱਕ, ਤੇ ਹੁਣ ਅਗਲਾ ਕਦਮ ਆ gulabchandkatariya ਜੀ, ਜਾਂ ਤੁਸੀਂ ਰਾਜਪਾਲ ਨਹੀਂ ਹੋਣਾ ਸੀ ਜਾਂ ਤੁਹਾਡੇ ਕੋਲ ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਅਹੁਦਾ ਨਹੀਂ ਹੋਣਾ ਸੀ, ਕਿਉਂਕਿ ਇਹ ਤੋਂ ਪਹਿਲਾਂ ਹੀ ਕੋਸ਼ਿਸ਼ ਹੋ ਲਈ, ਉਹ ਪੰਜਾਬ ਦੇ ਰੋਸ ਵਿਰੋਧ ਕਰਕੇ ਬਚ ਗਈ। ਪਰ ਇਹ ਹੁਣ ਉਹ ਤੋਂ ਬਾਅਦ ਜਾ ਕੇ ਇੱਕੋ ਨੁਕਾਤੇ ਨਾਲ ਸਾਰਾ ਕੁਝ ਮੁਕਾਉਣ ਦੀ ਗੱਲ ਹੈ ਕਿ ਉਹਨਾਂ ਦੀ ਵੱਖਰੀ ਵਿਧਾਨ ਸਭਾ ਦਾ ਮਤਲਬ ਪੱਕੇ ਤੌਰ ਤੇ ਉਹਨਾਂ ਨੂੰ ਜਗ੍ਹਾ ਅਲਾਟ, ਜਦੋਂ ਕਿ ਹਰਿਆਣੇ ਨੇ ਨਿਯਮ ਦੇ ਤਹਿਤ, ਸੰਵਿਧਾਨ ਦੇ ਤਹਿਤ, ਤੱਥਾਂ ਦੇ ਤਹਿਤ, ਸਬੂਤਾਂ ਦੇ ਤਹਿਤ, ਨਕਸ਼ੇ ਦੇ ਤਹਿਤ ਆਪਣੀ ਵੱਖਰੀ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਜਾ ਕੇ ਹਰਿਆਣੇ 'ਚ ਕਿਤੇ ਵੀ ਬਣਾਉਣੀ ਸੀ ਔਰ ਉਹ ਬਣਾਵੇ, ਚੰਡੀਗੜ੍ਹ ਤੋਂ ਬਾਹਰ ਜਿੱਥੇ ਮਰਜ਼ੀ ਜਾ ਕੇ ਬਣਾਵੇ। ਪਰ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ, ਪੰਜਾਬ ਦੇ ਖਿੱਤੇ 'ਚ ਵਸਾਇਆ, ਪੰਜਾਬ ਦੀ ਰਾਜਧਾਨੀ ਲਈ ਵਸਾਇਆ, ਤੇ ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਕਹਿ ਕੇ ਤੁਸੀਂ ਐ ਭਗੌੜੇ ਨਹੀਂ ਹੋ ਸਕਦੇ। ਸੋ ਕਟਾਰੀਆ ਸਾਹਿਬ, ਤੁਹਾਡਾ ਇਹ ਬਿਆਨ ਰਾਜਨੀਤਿਕ ਲੀਡਰ ਵਾਲਾ ਬਿਆਨ ਹੈ, ਰਾਜਪਾਲ ਜਾਂ ਚੰਡੀਗੜ੍ਹ ਦੇ ਪ੍ਰਸ਼ਾਸਕ ਵਾਲਾ ਬਿਆਨ ਨਹੀਂ ਹੈ। ਤੁਹਾਡਾ ਹਾਂ ਜਾਂ ਨਾ 'ਚ ਜਵਾਬ ਹੋਣਾ ਚਾਹੀਦਾ, ਜਾਂ ਤਾਂ ਕਹਿ ਦਿਓ ਕਿ ਦੇਣੀ ਹੈ ਅਸੀਂ ਜ਼ਮੀਨ, ਫਿਰ ਪੰਜਾਬ ਦੇਖੇ ਕਿ ਲੜਾਈ ਲੜਨੀ ਹੈ ਕਿ ਨਹੀਂ ਲੜਨੀ, ਕਿ ਬਿਆਨ ਤੇ ਟਵੀਟ ਤੇ ਤੇ ਇਹਨਾਂ ਸੋਸ਼ਲ ਮੀਡੀਆ ਤੇ ਤੇ ਚਿੱਠੀਆਂ ਪਾ ਕੇ ਹੀ ਸਾਰਨਾ। ਜਿਹੜੇ ਲੀਡਰ ਲੋਕਾਂ ਨੇ ਚੁਣੇ ਨੇ, ਉਹਨਾਂ ਦਾ ਫਰਜ਼ ਬਣਦਾ ਪੰਜਾਬ ਦੇ ਹੱਕਾਂ ਲਈ ਲੜਨਾ, ਮੂਹਰੇ ਖੜਨਾ, ਚਾਹੇ ਉਹ ਸੱਤਾ 'ਚ ਬੈਠੇ ਨੇ, ਚਾਹੇ ਵਿਰੋਧੀ ਦਲਾਂ 'ਚ ਬੈਠੇ ਨੇ। ਤੇ ਇਸ ਲਈ ਕਟਾਰੀਆ ਜੀ, ਤੁਸੀਂ ਵੀ ਰਾਜਪਾਲ ਜੀ ਸਪਸ਼ਟ ਕਰੋ, ਇਹ ਦੋਹਰੀਆਂ ਚਾਲਾਂ ਜੀਆਂ ਨਾ ਖੇਡੋ। ਇਹ ਬਿਆਨ ਰਾਜਨੀਤੀ ਤੋਂ ਪ੍ਰਭਾਵਿਤ ਹੈ।